ਸਤਿ ਸ੍ਰੀ ਅਕਾਲ। ਅੱਜ ਆਪਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਦੇ ਜੀਵਨ ਬਾਰੇ ਥੋੜੀ ਗੱਲ ਕਰਾਂਗੇ।
ਹਾਂਜੀ।
ਖਾਸ ਕਰਕੇ ਅਜਮੇਰ ਸਿੰਘ ਦੀ ਲਿਖੀ ਇੱਕ ਜੀਵਨੀ ਹੈ, ਉਹਦੇ ਬਾਰੇ ਸਾਨੂੰ ਇੱਕ ਮਤਲਬ ਸੰਖੇਪ ਜਾਣਕਾਰੀ ਮਿਲੀ ਹੈ।
ਹਾਂਜੀ, ਬਿਲਕੁਲ।
ਤੇ ਸਾਡੇ ਕੋਲ ਉਹਦਾ ਇੱਕ ਸਾਰ ਅੰਸ਼ ਜਿਹਾ ਹੈਗਾ ਤੇ ਆਪਾਂ ਉਸੇ ਦੇ ਆਧਾਰ ਤੇ ਦੇਖਾਂਗੇ ਕਿ ਮੁੱਖ ਗੱਲਾਂ ਕੀ ਨਿਕਲਦੀਆਂ ਨੇ।
ਸਹੀ ਗੱਲ ਹੈ।
ਤਾਂ ਕਿ ਸਰਾਭਾ ਜੀ ਦਾ ਸੰਘਰਸ਼, ਉਹਨਾਂ ਦੀ ਗਦਰ ਲਹਿਰ 'ਚ ਭੂਮਿਕਾ, ਉਹ ਥੋੜਾ ਸਪਸ਼ਟ ਹੋ ਸਕੇ।
ਹਾਂ, ਦੇਖੋ, ਇਹ ਸੰਖੇਪ ਜਾਣਕਾਰੀ ਸਾਨੂੰ ਇੱਕ ਤਰ੍ਹਾਂ ਨਾਲ ਮੌਕਾ ਦਿੰਦੀ ਹੈ ਕਿ ਅਜਮੇਰ ਸਿੰਘ ਨੇ ਕਿਹੜੇ ਪਹਿਲੂਆਂ ਤੇ ਜ਼ਿਆਦਾ ਜ਼ੋਰ ਦਿੱਤਾ ਹੋਗਾ ਆਪਣੀ ਕਿਤਾਬ 'ਚ। ਸ਼ੁਰੂਆਤ ਤਾਂ ਜਨਮ ਤੋਂ ਹੀ ਹੁੰਦੀ ਹੈ, 1896, ਪਿੰਡ ਸਰਾਭਾ, ਲੁਧਿਆਣਾ। ਤੇ ਜਾਣਕਾਰੀ 'ਚ ਲਿਖਿਆ ਵੀ ਹੈ ਕਿ ਮੁੱਢਲੇ ਜੀਵਨ ਤੇ ਵੀ ਝਾਤ ਪਾਈ ਗਈ ਹੈ। ਸ਼ਾਇਦ ਇਹ ਸਮਝਾਉਣ ਲਈ ਕਿ ਕ੍ਰਾਂਤੀ ਦੀ ਚਿਣਕ ਕਿਵੇਂ ਮਤਲਬ ਪੈਦਾ ਹੋਈ ਉਹਨਾਂ 'ਚ।
ਬਿਲਕੁਲ, ਕਿਉਂਕਿ ਛੋਟੀ ਉਮਰ ਦੇ ਤਜਰਬੇ ਬਹੁਤ ਅਸਰ ਪਾਉਂਦੇ ਆ ਬਾਅਦ 'ਚ। ਫਿਰ ਉਹ ਚਲੇ ਗਏ ਅਮਰੀਕਾ। ਉਚੇਰੀ ਪੜ੍ਹਾਈ ਲਈ ਬਰਕਲੇ ਯੂਨੀਵਰਸਿਟੀ। ਇੱਥੇ ਆ ਕੇ ਮਤਲਬ ਕਹਾਣੀ ਬਦਲ ਗਈ।
ਹਾਂ, ਅਸਲ 'ਚ ਇਹੀ ਉਹ ਜਗ੍ਹਾ ਸੀ ਜਾਣਕਾਰੀ ਦੇ ਹਿਸਾਬ ਨਾਲ ਜਿੱਥੇ ਪੜ੍ਹਾਈ ਦੇ ਨਾਲ-ਨਾਲ ਉਹਨਾਂ ਦਾ ਵਾਹ ਪਿਆ ਆਜ਼ਾਦੀ ਲਈ ਜਿਹੜੇ ਲੋਕ ਸੰਘਰਸ਼ ਕਰ ਰਹੇ ਸੀ। ਜਿਵੇਂ ਲਾਲਾ ਹਰਦਿਆਲ ਹੋ ਗਏ, ਇਹੋ ਜਿਹੇ ਵੱਡੇ ਆਗੂਆਂ ਦੇ ਸੰਪਰਕ 'ਚ ਆਏ।
ਹਾਂ, ਤੇ ਉੱਥੋਂ ਹੀ ਉਹਨਾਂ ਦਾ ਕ੍ਰਾਂਤੀਕਾਰੀ ਸਫ਼ਰ ਸ਼ੁਰੂ ਹੋ ਗਿਆ।
ਬਿਲਕੁਲ।
ਤੇ ਫਿਰ ਆ ਗਈ ਗਦਰ ਪਾਰਟੀ।
ਹਾਂ, ਇਹਦੀ ਸਥਾਪਨਾ ਹੋਈ ਜਿਹਦਾ ਮਕਸਦ ਸੀ ਅੰਗਰੇਜ਼ਾਂ ਖਿਲਾਫ ਉਹ ਹਥਿਆਰਬੰਦ ਵਿਦਰੋਹ ਕਰਨਾ ਭਾਰਤ 'ਚ।
ਹਾਂਜੀ, ਹਥਿਆਰਬੰਦ।
ਤੇ ਸਰਾਭਾ ਜੀ ਇਸ ਲਹਿਰ ਦਾ ਇੱਕ ਕਹਿ ਲਓ ਮੁੱਖ ਹਿੱਸਾ ਬਣੇ, ਬਹੁਤ ਐਕਟਿਵ ਸਨ।
ਹਾਂ, ਉਹ ਸਿਰਫ ਮੈਂਬਰ ਨਹੀਂ ਸੀ, ਜਾਣਕਾਰੀ ਇਹੀ ਦੱਸਦੀ ਹੈ ਕਿ ਉਹ ਇੱਕ ਮੁੱਖ ਪ੍ਰਬੰਧਕ ਤੇ ਪ੍ਰਚਾਰਕ ਵਾਂਗ ਉੱਭਰੇ।
ਅੱਛਾ ਜੀ।
ਸ਼ਾਇਦ ਕਿਤਾਬ 'ਚ ਗਦਰ ਅਖਬਾਰ 'ਚ ਉਹਨਾਂ ਦੀ ਭੂਮਿਕਾ ਜਾਂ ਨੌਜਵਾਨਾਂ ਨੂੰ ਕਿਵੇਂ ਨਾਲ ਜੋੜਿਆ, ਇਹ ਸਭ ਦੱਸਿਆ ਹੋਵੇਗਾ।
ਤੇ ਕੰਮ ਸਿਰਫ ਵਿਦੇਸ਼ ਤੱਕ ਨਹੀਂ ਰਿਹਾ ਫਿਰ।
ਸਹੀ ਗੱਲ। 1915 'ਚ ਉਹਨਾਂ ਨੇ ਫੈਸਲਾ ਕੀਤਾ ਕਿ ਹੁਣ ਭਾਰਤ ਵਾਪਸ ਜਾਣਾ ਹੈ। ਤੇ ਉੱਥੇ ਜਾ ਕੇ ਗਦਰ ਦੀ ਜਿਹੜੀ ਪਲੈਨਿੰਗ ਹੈ, ਉਹਨੂੰ ਅਮਲ 'ਚ ਲਿਆਉਣਾ ਹੈ।
ਇਹ ਬਹੁਤ ਵੱਡਾ ਕਦਮ ਸੀ, ਬਹੁਤ ਖਤਰੇ ਵਾਲਾ। ਬਹੁਤ ਜ਼ਿਆਦਾ। ਉਸ ਵੇਲੇ ਉਮਰ ਦੇਖੋ, ਸਿਰਫ 19 ਸਾਲ।
ਹਾਂ, 19 ਸਾਲ।
ਇਹ ਉਹਨਾਂ ਦੀ ਦਲੇਰੀ ਹੈ, ਦੇਸ਼ ਲਈ ਜਿਹੜਾ ਸਮਰਪਣ ਹੈ ਉਹ ਸਾਫ਼ ਦਿਸਦਾ ਹੈ। ਤੇ ਭਾਰਤ ਆ ਕੇ ਉਹਨਾਂ ਨੇ ਕੋਸ਼ਿਸ਼ ਕੀਤੀ, ਅਲੱਗ-ਅਲੱਗ ਛਾਉਣੀਆਂ 'ਚ ਗਏ, ਫੌਜੀਆਂ ਨੂੰ ਕਿਹਾ ਕਿ ਬਗਾਵਤ ਕਰੋ ਅੰਗਰੇਜ਼ਾਂ ਖਿਲਾਫ, ਪਰ ਹਾਂ, ਮੁਖਬਰੀ ਹੋ ਗਈ ਤੇ ਯੋਜਨਾ ਫੇਲ ਹੋ ਗਈ ਕਹਿ ਸਕਦੇ ਹਾਂ।
ਪਰ ਉਹ ਗੱਲ ਬਣੀ ਨਹੀਂ। ਤੇ ਫਿਰ ਉਸ ਤੋਂ ਬਾਅਦ ਗ੍ਰਿਫਤਾਰੀ ਹੋ ਗਈ। ਉਹਨਾਂ ਤੇ ਤੇ ਉਹਨਾਂ ਦੇ ਸਾਥੀਆਂ ਤੇ ਲਾਹੌਰ ਸਾਜ਼ਿਸ਼ ਕੇਸ ਚੱਲਿਆ। ਇਹ ਗਦਰ ਲਹਿਰ ਨੂੰ ਕੁਚਲਣ ਲਈ ਅੰਗਰੇਜ਼ਾਂ ਨੇ ਕਈ ਕੇਸ ਚਲਾਏ ਸੀ, ਇਹ ਉਹਨਾਂ ਚੋਂ ਇੱਕ ਸੀ।
ਹਾਂਜੀ, ਤੇ ਮੁਕੱਦਮੇ ਵੇਲੇ ਵੀ ਉਹਨਾਂ ਦਾ ਜਜ਼ਬਾ ਉੱਚਾ ਰਿਹਾ ਦੱਸਦੇ ਨੇ। ਆਖਿਰ 'ਚ ਫਿਰ 16 ਨਵੰਬਰ 1915 ਨੂੰ, ਸਿਰਫ 23 ਸਾਲ ਦੀ ਉਮਰ ਸੀ।
ਮਸਾਂ 23 ਸਾਲ।
ਹਾਂ, ਲਾਹੌਰ ਸੈਂਟਰਲ ਜੇਲ੍ਹ 'ਚ ਫਾਂਸੀ ਦੇ ਦਿੱਤੀ ਗਈ। ਇੱਕ ਬਹੁਤ ਵੱਡੀ ਕੁਰਬਾਨੀ।
ਬਹੁਤ ਵੱਡੀ। ਤੇ ਜਿਹੜੀ ਸਾਡੇ ਕੋਲ ਜਾਣਕਾਰੀ ਹੈ, ਉਹਦੇ ਮੁਤਾਬਿਕ ਅਜਮੇਰ ਸਿੰਘ ਦੀ ਕਿਤਾਬ ਇਹ ਸਾਰੀਆਂ ਗੱਲਾਂ, ਮਤਲਬ ਸੰਘਰਸ਼, ਵਿਚਾਰਧਾਰਾ, ਕੁਰਬਾਨੀ, ਇਹਨੂੰ ਇਤਿਹਾਸਕ ਤੱਥਾਂ, ਡਾਕੂਮੈਂਟਸ ਦੇ ਆਧਾਰ ਤੇ ਪੇਸ਼ ਕਰਦੀ ਹੈ ਤੇ ਭਾਸ਼ਾ ਬਾਰੇ ਲਿਖਿਆ ਹੈ ਕਿ ਸਰਲ ਤੇ ਅਸਰਦਾਰ ਪੰਜਾਬੀ ਹੈ।
ਹਾਂ, ਇਹ ਭਾਸ਼ਾ ਵਾਲੀ ਗੱਲ ਮਹੱਤਵਪੂਰਨ ਹੈ। ਮਤਲਬ ਕਿਤਾਬ ਸਿਰਫ ਇਤਿਹਾਸਕਾਰਾਂ ਲਈ ਨਹੀਂ, ਆਮ ਪਾਠਕਾਂ ਤੱਕ ਪਹੁੰਚਾਉਣ ਦਾ ਉਦੇਸ਼ ਲੱਗਦਾ ਹੈ।
ਹਾਂ, ਖਾਸ ਕਰਕੇ ਨੌਜਵਾਨਾਂ ਤੱਕ।
ਬਿਲਕੁਲ।
ਤਾਂ ਕਿ ਸਰਾਭਾ ਦੇ ਵਿਚਾਰ, ਗਦਰ ਲਹਿਰ ਦੀ ਅਸਲ ਭਾਵਨਾ ਉਹ ਸਮਝ ਆਵੇ। ਜਾਣਕਾਰੀ ਤਾਂ ਇਹੀ ਕਹਿੰਦੀ ਹੈ ਕਿ ਇਹ ਸਿਰਫ ਜੀਵਨੀ ਨਹੀਂ, ਸਗੋਂ ਕ੍ਰਾਂਤੀਕਾਰੀ ਲਹਿਰ ਦੀ ਇੱਕ ਡੂੰਘੀ ਸਮਝ ਦਿੰਦੀ ਹੈ।
ਸੋ ਜਿੰਨੀ ਕੁ ਜਾਣਕਾਰੀ ਆਪਣੇ ਕੋਲ ਹੈ, ਉਸ ਤੋਂ ਤਾਂ ਇਹੀ ਲੱਗਦਾ ਕਿ ਇਹ ਕਿਤਾਬ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਵਿਰਾਸਤ ਨੂੰ, ਉਹਨਾਂ ਦੀ ਕੁਰਬਾਨੀ ਦੇ ਮਹੱਤਵ ਨੂੰ ਦਰਸਾਉਣ ਦਾ ਇੱਕ ਸੀਰੀਅਸ ਯਤਨ ਹੈ। ਇਹ ਸਿਰਫ ਪੁਰਾਣੀ ਗੱਲ ਯਾਦ ਕਰਨਾ ਨਹੀਂ, ਸਗੋਂ ਉਹਦੇ ਤੋਂ ਕੁਝ ਸਿੱਖਣ, ਪ੍ਰੇਰਨਾ ਲੈਣ ਦਾ ਸੱਦਾ ਵੀ ਹੈ।
ਬਿਲਕੁਲ ਸਹੀ। ਖਾਸ ਕਰਕੇ ਅੱਜ ਦੀ ਪੀੜ੍ਹੀ ਲਈ, ਨੌਜਵਾਨਾਂ ਲਈ ਇਹ ਜਾਣਨਾ ਜ਼ਰੂਰੀ ਹੈ ਕਿ ਆਜ਼ਾਦੀ ਕਿਵੇਂ ਆਈ, ਕਿੰਨੇ ਸੰਘਰਸ਼ ਹੋਏ, ਕਿੰਨੀਆਂ ਕੁਰਬਾਨੀਆਂ। ਤੇ ਕਰਤਾਰ ਸਿੰਘ ਸਰਾਭਾ ਵਰਗੇ ਨੌਜਵਾਨ ਇਸ ਦੇ ਮੋਹਰੀ ਸਨ।
ਬਿਲਕੁਲ। ਤੇ ਅਖੀਰ 'ਚ ਇੱਕ ਸਵਾਲ ਸ਼ਾਇਦ ਸਾਰਿਆਂ ਦੇ ਮਨ 'ਚ ਆਉਂਦਾ ਹੋਵੇਗਾ, ਸੋਚਣ ਲਈ ਛੱਡ ਜਾਂਦੇ ਹਾਂ ਕਿ ਉਹ ਕਿਹੜੀ ਚੀਜ਼ ਸੀ, ਕਿਹੜੀ ਤਾਕਤ ਸੀ ਜਿਸ ਨੇ 19-20 ਸਾਲ ਦੇ ਮੁੰਡਿਆਂ ਨੂੰ ਆਪਣਾ ਸਭ ਕੁਝ, ਆਪਣੀ ਜਾਨ ਤੱਕ ਦੇਸ਼ ਲਈ ਵਾਰਨ ਲਈ ਤਿਆਰ ਕਰ ਦਿੱਤਾ? ਤੇ ਉਸ ਜਜ਼ਬੇ ਦੀ ਅੱਜ ਦੇ ਜ਼ਮਾਨੇ 'ਚ ਸਾਡੇ ਲਈ ਕੀ ਅਹਿਮੀਅਤ ਹੋ ਸਕਦੀ ਹੈ?
ਹਾਂ, ਇਹ ਸੋਚਣ ਵਾਲੀ ਗੱਲ ਹੈ।